ਦੋਸਤੋ, ਪਸ਼ੂਆਂ ਦੇ ਹਰੇ ਚਾਰੇ ਦੇ ਵਾਸਤੇ, ਪੱਠਿਆਂ ਦੇ ਵਾਸਤੇ ਤੁਸੀਂ ਮੱਕੀ ਬੀਜੀ ਏ ਜਾਂ ਜਵਾਰ ਬੀਜੀ ਏ, ਇਹਨਾਂ ਦਿਨਾਂ ਦੇ ਵਿੱਚ ਆਮ ਬਹੁਤ ਸਾਰੇ ਜ਼ਿਮੀਂਦਾਰਾਂ ਦਾ ਇਹ ਸਵਾਲ ਹੁੰਦਾ ਹੈ ਕਿ ਉਹਦੀ ਗਰੋਥ ਦੇ ਵਾਸਤੇ ਕੀ ਕਰੀਏ। ਉਹ ਜਿਹੜੀ ਜਵਾਰ ਹੈ ਜਾਂ ਮੱਕੀ ਹੈ, ਜਿਹੜੇ ਪੱਠੇ ਨੇ ਆਪਣੇ, ਉਹ ਛੇਤੀ ਵੱਧਦੇ ਨਹੀਂਗੇ। ਬਹੁਤ ਤਰ੍ਹਾਂ ਦੇ ਜ਼ਿਮੀਂਦਾਰ ਇਹਨਾਂ ਦਿਨਾਂ ਦੇ ਵਿੱਚ ਜੋ ਮੈਂ ਵੇਖਦਾ ਹੈ ਕਿ ਬਹੁਤ ਹਾਰਮਫੁਲ ਟੈਕਨੀਕਲ ਪੱਠਿਆਂ ਦੇ ਉੱਤੇ ਵਰਤਦੇ ਨੇ, ਜਿਹੜੇ ਕਿ ਆਪਾਂ ਨੂੰ ਬਿਲਕੁਲ ਵੀ ਨਹੀਂ ਵਰਤਣੇ ਚਾਹੀਦੇ, ਕਿਉਂਕਿ ਘੁੰਮ ਕੇ ਉਹ ਜਿਹੜੀਆਂ ਦਵਾਈਆਂ ਨੇ, ਉਹ ਜਿਹੜੇ ਜ਼ਹਿਰ ਨੇ, ਆਉਣੇ ਆਪਣੇ ਹੀ ਸਰੀਰ ਦੇ ਵਿੱਚ ਹੁੰਦੇ ਨੇ। ਤੁਸੀਂ ਉਹ ਪੱਠਿਆਂ ਦੇ ਉੱਤੇ ਪਾਓਗੇ, ਪੱਠੇ ਤੁਹਾਡੇ ਪਸ਼ੂ ਖਾਣਗੇ, ਦੁੱਧ ਤੁਸੀਂ ਪੀਓਗੇ, ਤਾਂ ਘੁੰਮ ਕੇ ਉਹ ਜਿਹੜਾ ਸਾਰਾ ਸਰਕਲ ਹੈ ਆਪਣੇ ਘਰ ਤੱਕ ਹੀ ਆਉਣਾ ਹੈ। ਪਰ ਜ਼ਿਮੀਂਦਾਰਾਂ ਦਾ ਆਮ ਜਿਹੜਾ ਕਹਿਣਾ ਹੁੰਦਾ ਹੈ ਕਿ ਉਹਨਾਂ ਤੋਂ ਬਿਨਾਂ ਪੱਠੇ ਹੁੰਦੇ ਨਹੀਂਗੇ, ਪੱਠੇ ਵੱਧਦੇ ਨਹੀਂਗੇ, ਚਾਰਾ ਜਿਹੜਾ ਤਿਆਰ ਨਹੀਂ ਹੁੰਦਾ। ਪਰ ਅੱਜ ਦੀ ਇਹ ਵੀਡੀਓ ਜਿਹੜੀ ਹੈ ਬਿਲਕੁਲ ਤੁਸੀਂ ਧਿਆਨ ਦੇ ਨਾਲ ਵੇਖਿਓ ਜੇ, ਛੋਟੀ ਜਿਹੀ ਵੀਡੀਓ ਹੈ। ਜਿਹੜੇ ਫਾਰਮੂਲੇ, ਜਿਹੜੇ ਨੁਕਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ, ਜੇਕਰ ਉਹਨਾਂ ਦੀ ਤੁਸੀਂ ਵਰਤੋਂ ਕਰਦੇ ਹੋ ਆਪਣੀ ਜਵਾਰ ਦੇ ਉੱਤੇ ਜਾਂ ਮੱਕੀ ਦੇ ਉੱਤੇ, ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਉਹ ਤੁਹਾਡੇ ਪੱਠੇ ਜਿਹੜੇ ਆ ਅੜ ਜਾਣ ਜਾਂ ਛੇਤੀ ਤਿਆਰ ਨਾ ਹੋਣ। ਆਪਾਂ ਬਿਲਕੁਲ ਪਰਫੈਕਸ਼ਨ ਦੇ ਨਾਲ ਗੱਲ ਕਰਾਂਗੇ ਕੀ ਕੀ ਆਪਾਂ ਨੂੰ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਜੇਕਰ ਤੁਸੀਂ ਨਵੇਂ ਆਏ ਹੋ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਜ਼ਰੂਰ ਕਰਕੇ ਨਾਲ ਬੈਲ ਦਬਾ ਲਓ, ਤਾਂ ਜੋ ਖੇਤੀਬਾੜੀ ਦੇ ਨਾਲ ਤੁਸੀਂ ਬਿਲਕੁਲ ਲਗਾਤਾਰਤਾ ਦੇ ਨਾਲ ਜੁੜੇ ਰਹੋ। ਦੋਸਤੋ, ਸਭ ਤੋਂ ਪਹਿਲੇ ਨੰਬਰ ਤੇ ਬਹੁਤ ਸਾਰੇ ਜ਼ਿਮੀਂਦਾਰ ਆਪਾਂ ਜਿੰਨੇ ਵੀ ਆ, ਬਹੁਤ ਬਾਕੀ ਜਿਹੜੀਆਂ ਫਸਲਾਂ ਨੇ, ਆਪਾਂ ਕਣਕ ਬੀਜਦੇ ਹਾਂ ਜਾਂ ਝੋਨਾ ਲਾਉਂਦੇ ਹਾਂ, ਉਹਦੀ ਆਪਾਂ ਮੁੱਢਲੀ ਖੁਰਾਕ ਜਿਹੜੀ ਹੈ ਜ਼ਰੂਰ ਉਹਨੂੰ ਦਿੰਦੇ ਹਾਂ। ਪਰ ਜਦੋਂ ਆਪਾਂ ਪੱਠੇ ਬੀਜਣੇ ਹੁੰਦੇ ਨੇ, ਜਵਾਰ ਬੀਜਣੀ ਹੁੰਦੀ ਹੈ, ਤਾਂ ਉਹਦੇ ਵਿੱਚ ਜ਼ਿਮੀਂਦਾਰ ਇਕੱਲਾ ਬੀਜ ਦੇ ਕੇ ਉੱਤੋਂ ਉਹਨੂੰ ਵਾਹ ਕੇ ਬੀਜ ਦਿੰਦੇ ਨੇ, ਕੋਈ ਵੀ ਖਾਦ ਪਾਉਣ ਨੂੰ ਤਰਜੀਹ ਨਹੀਂ ਦਿੰਦੇ। ਪਰ ਆਪਣੀਆਂ ਜ਼ਮੀਨਾਂ ਇੰਨੀਆਂ ਕੁ ਜ਼ਿਆਦੀਆਂ ਕਮਜ਼ੋਰ ਹੁੰਦੀਆਂ ਜਾਂਦੀਆਂ ਨੇ ਦਿਨ ਪ੍ਰਤੀ ਦਿਨ ਕਿ ਉਹ ਪਹਿਲੀਆਂ ਗੱਲਾਂ ਹੁਣ ਨਹੀਂ ਰਹਿ ਗਈਆਂ। ਆਪਾਂ ਨੂੰ ਖਾਦ ਜਿਹੜੀ ਹੈ ਮੁੱਢਲੀ ਉਹ ਦੇਣੀ ਹੀ ਪੈਂਦੀ ਏ। ਜਾਂ ਤਾਂ ਤੁਸੀਂ ਰੂੜੀ ਦੀ ਖਾਦ ਪਾ ਲਓ ਜਾਂ ਮੁਰਗੀਆਂ ਦੀਆਂ ਵਿੱਠਾਂ ਹੈਗੀਆਂ ਨੇ ਉਹ ਪਾ ਲਓ। ਜੇਕਰ ਇਹ ਚੀਜ਼ਾਂ ਤੁਹਾਡੇ ਕੋਲ ਨਹੀਂ ਹੈਗੀਆਂ ਤਾਂ ਤੁਸੀਂ ਪੰਜਾਹ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਡੀ ਏ ਪੀ ਪਾ ਕੇ ਉਹਦੇ ਨਾਲ ਦਸ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਯੂਰੀਆ, ਦੋ ਕਿਲੋ ਤੇਤੀ ਪਰਸੈਂਟ ਵਾਲੀ ਜ਼ਿੰਕ ਜਿਹੜੀ ਹੈ ਤੁਸੀਂ ਬੀ ਨੂੰ ਵੀ ਲਾ ਸਕਦੇ ਹੋ ਗਿੱਲਾ ਕਰਕੇ, ਜਾਂ ਫਿਰ ਉਤਰਾ ਵੀ ਪਾ ਸਕਦੇ ਹੋ। ਇਹ ਜਿਹੜੀਆਂ ਖੁਰਾਕਾਂ ਨੇ, ਇਹ ਜਿਹੜੀਆਂ ਖਾਦਾਂ ਨੇ, ਤੁਸੀਂ ਲਾਜ਼ਮੀ ਬੀਜਣ ਤੋਂ ਪਹਿਲਾਂ ਪਾਉਣੀਆਂ ਹੁੰਦੀਆਂ ਨੇ। ਜੇਕਰ ਤੁਸੀਂ ਇਹਨਾਂ ਦੀ ਵਰਤੋਂ ਨਹੀਂ ਕੀਤੀ, ਬਾਅਦ ਦੇ ਵਿੱਚੋਂ ਦੀ ਪੱਠੇ ਦੱਬਦੇ ਨੇ, ਛੇਤੀ ਤਿਆਰ ਨਹੀਂ ਹੁੰਦੇ ਜਾਂ ਜ਼ਿਆਦਾ ਟਾਈਮ ਲੈ ਜਾਂਦੇ ਨੇ, ਤਾਂ ਉਹਦੇ ਵਾਸਤੇ ਤੁਸੀਂ ਜਦੋਂ ਵੀ ਤੁਹਾਡੇ ਪੱਠੇ ਜਿਹੜੇ ਆ ਪਾਣੀ ਲਾਉਣ ਦੇ ਲਾਇਕ ਹੋ ਜਾਣ, ਤਾਂ ਉਹਨਾਂ ਨੂੰ ਤੁਸੀਂ ਸੌ ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਫੈਰਸ ਸਲਫੇਟ, ਇਹਦੇ ਨਾਲ ਸੌ ਗ੍ਰਾਮ ਚਲੇਟਡ ਜ਼ਿੰਕ, ਪਾਣੀ ਲਾਉਣ ਤੋਂ ਲਗਭਗ ਚੌਵੀ ਘੰਟੇ ਪਹਿਲਾਂ ਇਹਦੀ ਸਪਰੇਅ ਜਿਹੜੀ ਆ ਤੁਸੀਂ ਉਹਨਾਂ ਪੱਠਿਆਂ ਦੇ ਉੱਤੇ ਕਰ ਦੇਣੀ ਹੈ। ਜਦੋਂ ਤੁਹਾਡੇ ਪੱਠੇ, ਜਦੋਂ ਤੁਹਾਡੀ ਜਵਾਰ ਜਿਹੜੀ ਹੈ ਲਗਭਗ ਵੀਹਾਂ ਦਿਨਾਂ ਤੋਂ ਉੱਪਰ ਹੋ ਜਾਵੇ, ਤਾਂ ਅੱਧਾ ਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਵਾਲਾ ਜਿਹੜਾ ਜਿਬਰੈਲਿਕ ਐਸਿਡ ਹੈ ਉਹਦੀ ਸਪਰੇਅ ਤੁਸੀਂ ਕਰਨੀ ਹੈ ਆਪਣੀ ਪੱਠਿਆਂ ਦੇ ਉੱਤੇ। ਜਿਬਰੈਲਿਕ ਐਸਿਡ ਜਿਹੜਾ ਹੈ, ਜਿੱਥੇ ਤੁਹਾਡੀ ਜ਼ਮੀਨ ਜ਼ਿਆਦੀ ਹੌਲੀ ਏ, ਜਿੱਥੇ ਤੁਹਾਡੇ ਪੱਠੇ ਛੇਤੀ ਤਿਆਰ ਨਹੀਂ ਹੁੰਦੇ, ਤਾਂ ਤੁਸੀਂ ਇਹਦੀ ਸਪਰੇਅ ਜਿਹੜੀ ਆ ਹਰ ਇੱਕ ਹਫ਼ਤੇ ਬਾਅਦ ਉਹਨਾਂ ਦੇ ਉੱਤੇ ਦੁਹਰਾ ਸਕਦੇ ਹੋ। ਪਾਣੀ ਲਾਉਣ ਤੋਂ ਬਾਅਦ ਦੇ ਵਿੱਚ ਹੀ ਸਪਰੇਅ ਜਿਹੜੀ ਤੁਸੀਂ ਇਹ ਕਰਨੀ ਹੁੰਦੀ ਏ। ਜਿਹੜੀ ਜ਼ਮੀਨ ਦੇ ਵਿੱਚ ਤੁਹਾਡੇ ਕੋਲੋਂ ਥੱਲੇ ਕੋਈ ਵੀ ਖਾਦ ਨਹੀਂ ਪਈ, ਜਿਹਦੇ ਵਿੱਚ ਤੁਸੀਂ ਰੂੜੀ ਵੀ ਨਹੀਂ ਪਾਈ ਲਗਭਗ ਦੋ ਸਾਲ ਤੋਂ, ਤਾਂ ਉਸ ਜ਼ਮੀਨ ਦੇ ਵਿੱਚ ਤੁਸੀਂ ਪੱਠਿਆਂ ਨੂੰ ਪਾਣੀ ਲਾਉਣ ਤੋਂ ਬਾਅਦ ਦੇ ਵਿੱਚ ਲਗਭਗ ਅਠਾਰਾਂ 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 ਇੱਕ ਕਿਲੋ ਐਨ ਪੀ ਕੇ ਤੁਸੀਂ ਲੈਣਾ ਹੈ ਇੱਕ ਕਿੱਲੇ ਦੇ ਹਿਸਾਬ ਦੇ ਨਾਲ। ਇਹਦੇ ਨਾਲ ਮਾਈਕਰੋ ਨਿਊਟ੍ਰੀਐਂਟ ਮਿਕਸ ਦੋ ਸੌ ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਲੈਣਾ ਹੈ ਤੇ ਦੋ ਸੌ ਐਮ ਐਲ ਇਹਦੇ ਨਾਲ ਤੁਸੀਂ ਲੈਣਾ ਹੈ ਐਮੀਨੋ ਐਸਿਡ। ਐਮੀਨੋ ਐਸਿਡ ਤੁਹਾਨੂੰ ਮਾਰਕੀਟ ਦੇ ਵਿੱਚੋਂ ਵੀ ਜੇਕਰ ਤੁਹਾਡੇ ਲਾਗੇ ਕੋਈ ਚੰਗੀ ਦੁਕਾਨ ਹੈਗੀ ਹੈ ਤਾਂ ਮਿਲ ਜਾਊਗਾ। ਜੇਕਰ ਤੁਸੀਂ ਆਨਲਾਈਨ ਵੀ ਇਹਨੂੰ ਸਸਤਾ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਲਿੰਕ ਵੀ ਆਪਾਂ ਦੇ ਦਿਆਂਗੇ। ਇਹਦੇ ਵਿੱਚ ਤੁਸੀਂ ਵੀਡੀਓ ਦੇ ਉੱਤੇ ਕਲਿੱਕ ਕਰੋਗੇ ਤਾਂ ਨਾਲ ਇੱਕ ਬੈਗ ਬਣਿਆ ਹੋਊਗਾ, ਉੱਥੋਂ ਵੀ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਹਾਨੂੰ ਮਾਰਕੀਟ ਦੇ ਵਿੱਚੋਂ ਸਸਤਾ ਪੈਂਦਾ ਹੈ ਤਾਂ ਮਾਰਕੀਟ ਦੇ ਵਿੱਚੋਂ ਖਰੀਦ ਲੈਣਾ ਹੈ। ਜੇਕਰ ਮਿਲਦਾ ਹੀ ਨਹੀਂ ਗਾ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਤਾਂ ਉਦੋਂ ਫਿਰ ਤੁਸੀਂ ਇਹ ਜਿਹੜੀ ਲਿੰਕ ਹੈ ਇੱਥੋਂ ਵੀ ਖਰੀਦ ਸਕਦੇ ਹੋ। ਤਿੰਨੇ ਹੀ ਚੀਜ਼ਾਂ ਜਿਹੜੀਆਂ ਤੁਹਾਨੂੰ ਦੱਸੀਆਂ ਨੇ, ਇਹਨਾਂ ਨੂੰ ਮਿਕਸ ਕਰਕੇ ਤੁਸੀਂ ਡੇਢ ਸੌ ਲੀਟਰ ਪਾਣੀ ਲੈਣਾ ਹੈ ਇੱਕ ਕਿੱਲੇ ਦਾ ਤੇ ਸ਼ਾਮ ਦੇ ਸਮੇਂ ਦਿਨ ਢਲਣ ਤੋਂ ਬਾਅਦ ਦੇ ਵਿੱਚ ਤੁਸੀਂ ਪੱਠਿਆਂ ਦੇ ਉੱਤੇ ਸਪਰੇਅ ਕਰ ਦੇਣੀ ਹੈ ਇਹਨਾਂ ਤਿੰਨਾਂ ਹੀ ਚੀਜ਼ਾਂ ਦੀ। ਯੂਰੀਆ ਨੂੰ ਤੁਸੀਂ ਹਮੇਸ਼ਾ ਜਵਾਰ ਦੇ ਵਿੱਚ ਵੰਡ ਕੇ ਪਾਉਣਾ ਹੈ ਤਿੰਨਾਂ ਕਿਸ਼ਤਾਂ ਦੇ ਵਿੱਚ। ਜੇਕਰ ਤੁਸੀਂ ਇੱਕ ਸੱਠ ਕਿਲੋ ਯੂਰੀਆ ਪਾਉਣੀ ਹੈ ਪੱਠਿਆਂ ਦੇ ਵਿੱਚ ਤਾਂ ਵੀਹ ਵੀਹ ਕਿਲੋ ਯੂਰੀਆ ਜਿਹੜੀ ਹੈ ਤੁਸੀਂ ਲਗਭਗ ਇੱਕ ਹਫ਼ਤੇ ਦੇ ਗੈਪ ਦੇ ਨਾਲ ਪੱਠਿਆਂ ਨੂੰ ਦਿੰਦੇ ਰਹਿਣਾ ਹੈ, ਤਾਂ ਜੋ ਜਿਹੜੀ ਇੱਕ ਖੁਰਾਕ ਹੈ ਕਮਜ਼ੋਰ ਜ਼ਮੀਨ ਹੋਣ ਦੇ ਕਾਰਨ ਤੁਹਾਡੀ ਯੂਰੀਆ ਜਿਹੜੀ ਹੈ ਵਾਸ਼ਪਿਤ ਵੀ ਨਾ ਹੋਵੇ, ਲੀਚ ਡਾਊਨ ਵੀ ਨਾ ਹੋਵੇ, ਜਿੰਨੀ ਤੁਸੀਂ ਪਾਓਗੇ ਉਨੀ ਤੁਹਾਡੇ ਪੱਠਿਆਂ ਨੂੰ ਮਿਲ ਜਾਵੇ। ਜਿਬਰੈਲਿਕ ਐਸਿਡ ਜਿਹੜਾ ਤੁਹਾਨੂੰ ਆਪਾਂ ਦੱਸਿਆ ਹੈ ਉਹਨੂੰ ਤੁਸੀਂ ਘਰ ਦੇ ਵਿੱਚ ਵੀ ਤਿਆਰ ਕਰ ਸਕਦੇ ਹੋ। ਉਹਦੇ ਵਾਸਤੇ ਤੁਸੀਂ ਲਗਭਗ ਅੱਠ ਤੋਂ ਦਸ ਪਾਥੀਆਂ ਲੈਣੀਆਂ ਨੇ ਬਿਲਕੁਲ ਸੁੱਕੀਆਂ ਗੋਬਰ ਦੀਆਂ। ਇਹਨਾਂ ਨੂੰ ਤੁਸੀਂ ਪਾਣੀ ਦੇ ਵਿੱਚ ਭਿਉਂ ਦੇਣਾ ਹੈ। ਲਗਭਗ ਪੰਦਰਾਂ ਕੁ ਲੀਟਰ ਪਾਣੀ ਲੈ ਕੇ ਇੱਕ ਕੈਨ ਦੇ ਵਿੱਚ, ਡਰਮ ਦੇ ਵਿੱਚ ਇਹਨਾਂ ਨੂੰ ਭਿਉਂ ਦੇਣਾ ਹੈ। ਤੀਸਰੇ ਚੌਥੇ ਦਿਨ ਪਾਥੀਆਂ ਨੂੰ ਬਾਹਰ ਕੱਢ ਦੇਣਾ ਹੈ ਤੇ ਉਹ ਜਿਹੜਾ ਪਾਣੀ ਹੈ ਤੁਹਾਡਾ ਸ਼ੁੱਧ ਜਿਬਰੈਲਿਕ ਐਸਿਡ ਬਿਲਕੁਲ ਔਰਗੈਨਿਕ ਬਣ ਕੇ ਤਿਆਰ ਹੋ ਜਾਊਗਾ। ਉਹਨੂੰ ਤੁਸੀਂ ਡੇਢ ਕਿੱਲੇ ਦੇ ਉੱਤੇ ਉਹ ਜਿਹੜਾ ਪਾਣੀ ਹੈ ਤੁਹਾਡਾ ਲਗਭਗ ਅੱਠਾਂ ਕੁ ਪਾਥੀਆਂ ਦਾ ਪੰਦਰਾਂ ਲੀਟਰ, ਉਹਨੂੰ ਡੇਢ ਕਿੱਲੇ ਦੇ ਉੱਤੇ ਤੁਸੀਂ ਸਪਰੇਅ ਕਰ ਦੇਣਾ ਹੈ। ਬਾਕੀ ਨਾਲ ਉਹਦੇ ਡੇਢ ਸੌ ਲੀਟਰ ਉਹਨੂੰ ਡੇਢ ਕਿੱਲੇ ਦੇ ਉੱਤੇ ਤੁਸੀਂ ਸਪਰੇਅ ਕਰ ਦੇਣਾ ਹੈ, ਬਾਕੀ ਉਹਦੇ ਨਾਲ ਡੇਢ ਸੌ ਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਹੋਰ ਪਾਣੀ ਲੈ ਕੇ। ਇਹਦੇ ਨਾਲ ਦੀ ਨਾਲ ਜਦੋਂ ਤੁਸੀਂ ਪਹਿਲੀ ਯੂਰੀਆ ਪੱਠਿਆਂ ਨੂੰ ਪਾਉਣੀ ਹੈ, ਜਵਾਰ ਨੂੰ ਪਾਉਣੀ ਹੈ ਜਾਂ ਮੱਕੀ ਨੂੰ ਪਾਉਣੀ ਹੈ, ਤੇ ਉਹਦੇ ਨਾਲ ਤੁਸੀਂ ਬਾਰਾਂ ਕਿੱਲੋ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਮੈਗਨੀਸ਼ੀਅਮ ਸਲਫੇਟ ਲਾਜ਼ਮੀ ਲੈਣਾ ਹੈ, ਜ਼ਰੂਰ ਲੈਣਾ ਹੈ। ਜੇਕਰ ਇਹਨਾਂ ਨੁਕਤਿਆਂ ਦੀ ਤੁਸੀਂ ਵਰਤੋਂ ਕਰਦੇ ਹੋ ਜਿਹੜੇ ਤੁਹਾਨੂੰ ਆਪਾਂ ਦੱਸੇ ਨੇ, ਤਾਂ ਇੱਕ ਕਨਾਲ ਜਗ੍ਹਾ ਛੱਡ ਕੇ ਵੇਖ ਲਿਓ ਜੇ ਉਹ ਕਨਾਲ ਜੇਕਰ ਦੋ ਦੋ ਫੁੱਟ ਉਹਦੇ ਵਿੱਚ ਪੱਠੇ ਹੋਣਗੇ ਤਾਂ ਜਿਨ੍ਹਾਂ ਦੇ ਉੱਤੇ ਤੁਸੀਂ ਇਹ ਜਿਹੜੇ ਫਾਰਮੂਲੇ ਵਰਤੇ ਹੋਣਗੇ ਜਿਹੜੇ ਤੁਹਾਨੂੰ ਅਸੀਂ ਦੱਸੇ ਨੇ, ਇਹ ਤੁਹਾਡੇ ਪੱਠੇ ਜਿਹੜੇ ਆ ਲਗਭਗ ਉਹਦੇ ਨਾਲੋਂ ਤਿੰਨ ਤਿੰਨ ਗੁਣਾ ਜ਼ਿਆਦਾ ਹੋਣਗੇ, ਛੇ ਛੇ ਸੱਤ ਸੱਤ ਫੁੱਟ ਪੱਠੇ ਤੁਹਾਡੇ ਉਹਨਾਂ ਦੇ ਨਾਲੋਂ ਵਧੇਰੇ ਹੋਣਗੇ, ਲੰਬੇ ਹੋਣਗੇ ਤੇ ਸੋਹਣੇ ਹੋਣਗੇ। ਕੋਈ ਵੀ ਖੁਰਾਕੀ ਤੱਤ ਦੀ ਕਮੀ ਜਾਂ ਘਾਟ ਬਿਲਕੁਲ ਵੀ ਇਹਨਾਂ ਦੇ ਵਿੱਚ ਨਹੀਂ ਹੋਵੇਗੀ। ਸੋ ਇਸ ਵੀਡੀਓ ਦੇ ਵਿੱਚ ਇਹ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਜੀ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।